ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਸੰਗਤ ਜੀ, ਜਦੋਂ ਅਸੀਂ ਬਾਬਾ ਜੀ ਦੇ ਸਤਸੰਗ ਨੂੰ ਸੁਣਨ ਲਈ ਜਾਂਦੇ ਹਾਂ ਤਾਂ ਸਤਸੰਗ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਬਾਬਾ ਜੀ ਸੰਗਤ ਦੇ ਨਾਲ ਸਵਾਲ ਜਵਾਬ ਕਰਦੇ ਹਨ ਅਤੇ ਉਸ ਦੇ ਬਾਅਦ ਬਾਬਾ ਜੀ ਆਪਣੀ ਖੁੱਲ੍ਹੀ ਗੱਡੀ ਵਿੱਚੋਂ ਸਾਰੀ ਸੰਗਤ ਦੇ ਦਰਸ਼ਨ ਕਰਨ ਦੇ ਬਾਅਦ ਭੰਡਾਰ ਤੋਂ ਬਾਹਰ ਨਿਕਲਦੀ ਹੈ ਤਾਂ ਸੰਗਤ ਨੂੰ ਮਿਸਰੀ ਦੇ ਪੈਕੇਟ ਦਿੱਤੇ ਜਾਂਦੇ ਹਨ। ਹੁਣ ਜੋ ਸਤਸੰਗੀ ਹਨ ਅਤੇ ਜਿਨ੍ਹਾਂ ਨੂੰ ਬਾਬਾ ਜੀ ਤੇ ਅਟੁੱਟ ਵਿਸ਼ਵਾਸ ਹੈ, ਉਹ ਤਾਂ ਉਸ ਮਿਸਰੀ ਦੇ ਪ੍ਰਸ਼ਾਦ ਦਾ ਮੁੱਲ ਸਮਝਦੇ ਹਨ। ਉਹਨਾਂ ਨੂੰ ਪਤਾ ਹੁੰਦਾ ਹੈ ਕਿ ਇਸ ਪ੍ਰਸ਼ਾਦ ਦਾ ਕੋਈ ਮੁੱਲ ਨਹੀਂ, ਇਹ ਤਾਂ ਅਨਮੋਲ ਹੁੰਦਾ ਹੈ। ਅਤੇ ਜੇਕਰ ਅਸੀਂ ਸਤਸੰਗੀ ਲੋਕ ਕਿਸੇ ਵੀ ਮੰਦਰ ਵਿੱਚ ਚਲੇ ਜਾਂਦੇ ਹਾਂ ਤਾਂ ਅਸੀਂ ਉੱਥੇ ਮਿਲਣ ਵਾਲੇ ਪ੍ਰਸ਼ਾਦ ਨੂੰ ਵੀ ਓਨੀ ਹੀ ਅਹਿਮੀਅਤ ਦਿੰਦੇ ਹਾਂ, ਕਿਉਂਕਿ ਪ੍ਰਸ਼ਾਦ ਸਿਰਫ ਖਾਣ ਦੀ ਵਸਤੂ ਨਹੀਂ ਹੁੰਦੀ, ਬਲਕਿ ਪ੍ਰਸ਼ਾਦ ਮਾਲਕ ਦਾ ਆਸ਼ੀਰਵਾਦ ਹੁੰਦਾ ਹੈ। ਪਰ ਦੁਨੀਆ ਵਿੱਚ ਐਵੇਂ ਦੇ ਲੋਕ ਵੀ ਹਨ ਜਿਨ੍ਹਾਂ ਨੂੰ ਮਾਲਕ ਦੇ ਪ੍ਰਸ਼ਾਦ ਦਾ ਮਹੱਤਵ ਵੀ ਨਹੀਂ ਪਤਾ ਹੁੰਦਾ ਅਤੇ ਉਹ ਲੋਕ ਪ੍ਰਸ਼ਾਦ ਨੂੰ ਆਮ ਵਸਤੂ ਸਮਝ ਕੇ ਇਸਤੇਮਾਲ ਕਰਦੇ ਹਨ। ਬਾਬਾ ਜੀ ਕਹਿੰਦੇ ਹਨ ਕਿ ਇਹ ਘਟਨਾ ਸਾਧ ਸੰਗਤ ਜੀ ਮੁੰਬਈ ਦੇ ਰਹਿਣ ਵਾਲੇ ਕਿਸ਼ਨ ਚੰਦ ਦੀ ਹੈ। ਉਹ ਕਿਰਾਏ ਦੀ ਦੁਕਾਨ ਚਲਾਉਂਦਾ ਸੀ। ਜਦੋਂ ਇਹ ਸਭ ਹੋਇਆ, ਉਸ ਸਮੇਂ ਉਹ ਸਤਸੰਗੀ ਨਹੀਂ ਸਨ, ਪਰ ਉਹਨਾਂ ਦੇ ਗੁਆਂਢ ਵਿੱਚ ਰਹਿਣ ਵਾਲਾ ਖਾਸ ਮਿੱਤਰ, ਜਿਸ ਦਾ ਨਾਮ ਓਮ ਪ੍ਰਕਾਸ਼ ਹੈ ਅਤੇ ਉਹ ਸ਼ੁਰੂ ਤੋਂ ਹੀ ਸਤਸੰਗੀ ਹੈ ਅਤੇ ਉਹਨਾਂ ਨੇ ਬਾਬਾ ਜੀ ਤੋਂ ਨਾਮਦਾਨ ਲਿਆ ਹੋਇਆ ਸੀ। ਓਮ ਪ੍ਰਕਾਸ਼ ਨੂੰ ਬਾਬਾ ਜੀ ਤੇ ਅਟੁੱਟ ਵਿਸ਼ਵਾਸ ਸੀ। ਇੱਕ ਵਾਰ ਮੁੰਬਈ ਵਿੱਚ ਬਾਬਾ ਜੀ ਦਾ ਭੰਡਾਰਾ ਸੀ। ਓਮ ਪ੍ਰਕਾਸ਼ ਆਪਣੇ ਪੂਰੇ ਪਰਿਵਾਰ ਦੇ ਨਾਲ ਕਿਸੇ ਵੀ ਹਾਲਾਤ ਵਿੱਚ ਭੰਡਾਰੇ ਵਿੱਚ ਜਾਂਦਾ ਸੀ, ਪਰ ਉਸ ਦਿਨ ਉਸਦੀ ਬੀਬੀ ਤੇ ਬੱਚੇ ਆਪਣੇ ਪੇਕੇ ਨਾਗਪੁਰ ਗਏ ਹੋਏ ਸਨ। ਤਾਂ ਓਮ ਪ੍ਰਕਾਸ਼ ਨੇ ਕਿਸ਼ਨ ਚੰਦ ਨੂੰ ਕਿਹਾ ਕਿ ਭਾਈ, ਕੁਝ ਦੇਰ ਦੇ ਲਈ ਅੱਜ ਤੂੰ ਮੇਰੇ ਨਾਲ ਬਾਬਾ ਜੀ ਦੇ ਸਵਾਲ ਜਵਾਬ ਵਿੱਚ ਚੱਲ, ਤੁਸੀਂ ਵੀ ਬਹੁਤ ਚੰਗਾ ਮਹਿਸੂਸ ਕਰੋਗੇ। ਪਹਿਲਾਂ ਤਾਂ ਕਿਸ਼ਨ ਚੰਦ ਨਹੀਂ ਮੰਨਿਆ ਕਿ ਦੁਕਾਨ ਕੌਣ ਸੰਭਾਲੇਗਾ, ਪਰ ਜਦੋਂ ਓਮ ਪ੍ਰਕਾਸ਼ ਨੇ ਦੋ ਤਿੰਨ ਵਾਰ ਜਿੱਦ ਕੀਤੀ ਤਾਂ ਕਿਸ਼ਨ ਚੰਦ ਆਪਣੇ ਖਾਸ ਮਿੱਤਰ ਨੂੰ ਨਿਰਾਸ਼ ਨਹੀਂ ਕਰਨਾ ਚਾਹੁੰਦਾ, ਤਾਂ ਉਸਨੇ ਆਪਣੇ ਭਤੀਜੇ ਨੂੰ ਦੁਕਾਨ ਤੇ ਬਿਠਾ ਦਿੱਤਾ ਅਤੇ ਓਮ ਪ੍ਰਕਾਸ਼ ਦੇ ਨਾਲ ਸਤਸੰਗ ਘਰ ਚੱਲ ਪਿਆ।
ਇਹ ਪਹਿਲੀ ਵਾਰ ਸੀ ਜਦੋਂ ਕਿਸ਼ਨ ਚੰਦ ਕਿਸੇ ਸਤਸੰਗ ਘਰ ਵਿੱਚ ਗਏ ਸਨ। ਉੱਥੇ ਦਾ ਅਨੁਸ਼ਾਸਨ ਦੇਖ ਕੇ ਉਸਨੂੰ ਬਹੁਤ ਚੰਗਾ ਲੱਗਿਆ ਅਤੇ ਜਦੋਂ ਇਹ ਦੋਵੇਂ ਉੱਥੋਂ ਬਾਹਰ ਆ ਗਏ ਤਾਂ ਸੇਵਾਦਾਰਾਂ ਨੇ ਇਹਨਾਂ ਦੇ ਹੱਥ ਵਿੱਚ ਇੱਕ ਇੱਕ ਪੈਕੇਟ ਪ੍ਰਸ਼ਾਦ ਦਾ ਦੇ ਦਿੱਤਾ। ਓਮ ਪ੍ਰਕਾਸ਼ ਨੇ ਤਾਂ ਪ੍ਰਸ਼ਾਦ ਨੂੰ ਮੱਥੇ ਦੇ ਨਾਲ ਲਗਾਇਆ ਅਤੇ ਆਪਣੀ ਜੇਬ ਵਿੱਚ ਰੱਖ ਲਿਆ ਅਤੇ ਕਿਸ਼ਨ ਚੰਦ ਨੇ ਵੀ ਆਪਣੀ ਜੇਬ ਵਿੱਚ ਰੱਖ ਲਿਆ। ਫਿਰ ਜਦੋਂ ਉਹ ਦੋਵੇਂ ਘਰ ਵਾਪਸ ਆ ਰਹੇ ਸੀ ਤਾਂ ਰਸਤੇ ਵਿੱਚ ਓਮ ਪ੍ਰਕਾਸ਼ ਨੇ ਕਿਹਾ ਕਿ ਭਾਈ, ਇਸ ਪ੍ਰਸ਼ਾਦ ਦੇ ਦੋ ਦਾਣੇ ਰੋਜ਼ ਪੂਰੇ ਵਿਸ਼ਵਾਸ ਨਾਲ ਖਾਣਾ, ਫਿਰ ਦੇਖਣਾ ਤੇਰੇ ਉੱਪਰ ਕੋਈ ਵੀ ਮੁਸ਼ਕਿਲ ਨਹੀਂ ਆਵੇਗੀ। ਓਮ ਪ੍ਰਕਾਸ਼ ਨੇ ਕਿਸ਼ਨ ਚੰਦ ਨੂੰ ਇਹ ਵੀ ਕਹਿ ਦਿੱਤਾ ਕਿ ਭਾਈ, ਤੂੰ ਇੱਕ ਸਤਸੰਗੀ ਨਹੀਂ ਹੈ, ਇਸ ਲਈ ਹੋ ਸਕਦਾ ਹੈ ਕਿ ਇਹ ਪ੍ਰਸ਼ਾਦ ਤੇ ਆਮ ਜਿਹੀ ਚੀਜ਼ ਹੋਵੇ, ਇਸ ਲਈ ਮੇਰੀ ਬੇਨਤੀ ਹੈ ਕਿ ਪ੍ਰਸ਼ਾਦ ਦੀ ਬੇਕਦਰੀ ਨਹੀਂ ਹੋਣੀ ਚਾਹੀਦੀ। ਤਾਂ ਕਿਸ਼ਨ ਚੰਦ ਨੇ ਆਪਣੇ ਦੋਸਤ ਦੀ ਗੱਲ ਮਾਣ ਰੱਖਣ ਲਈ ਕਹਿ ਦਿੱਤਾ ਕਿ ਭਾਈ, ਤੂੰ ਚਿੰਤਾ ਨਾ ਕਰ, ਤੇਰੇ ਗੁਰੂ ਦੇ ਪ੍ਰਸ਼ਾਦ ਦੀ ਮੈਂ ਕੋਈ ਬੇਕਦਰੀ ਨਹੀਂ ਕਰਾਂਗਾ। ਫਿਰ ਕਿਸ਼ਨ ਚੰਦ ਕਹਿਣ ਲੱਗ ਜਾਂਦਾ ਹੈ ਕਿ ਮੈਂ ਦੁਕਾਨ 'ਤੇ ਸਵੇਰੇ 7 ਵਜੇ ਆ ਜਾਂਦਾ ਹਾਂ ਅਤੇ ਰਾਤ ਨੂੰ 10 ਵਜੇ ਦੁਕਾਨ ਤੋਂ ਵਾਪਸ ਜਾਂਦਾ ਹਾਂ, ਇਸ ਲਈ ਮੈਂ ਇਸ ਪ੍ਰਸ਼ਾਦ ਨੂੰ ਦੁਕਾਨ 'ਤੇ ਰੱਖ ਲਵਾਂਗਾ ਤਾਂ ਜੋ ਮੈਨੂੰ ਯਾਦ ਰਹਿ ਸਕੇ। ਕੁਝ ਟਾਈਮ ਬਾਅਦ ਕਿਸ਼ਨ ਚੰਦ ਆਪਣੀ ਦੁਕਾਨ 'ਤੇ ਪਹੁੰਚੇ ਤਾਂ ਉਹਨਾਂ ਨੇ ਇਸ ਪ੍ਰਸ਼ਾਦ ਦੇ ਪੈਕੇਟ ਨੂੰ ਬਾਕੀਆਂ ਦੇ ਰਾਸ਼ਨ ਦੇ ਨਾਲ ਹੀ ਰੱਖ ਦਿੱਤਾ। ਐਵੇਂ ਹੀ 3-4 ਦਿਨ ਬੀਤ ਗਏ। ਕਿਸ਼ਨ ਚੰਦ ਨੇ ਪ੍ਰਸ਼ਾਦ ਇੱਕ ਦਿਨ ਵੀ ਨਹੀਂ ਖਾਇਆ, ਕਿਉਂਕਿ ਉਸ ਨੂੰ ਇਹ ਪ੍ਰਸ਼ਾਦ ਸਿਰਫ ਮਿਸਰੀ ਦੇ ਪੈਕੇਟ ਤੋਂ ਜ਼ਿਆਦਾ ਹੋਰ ਕੁਝ ਨਹੀਂ ਲੱਗ ਰਿਹਾ ਸੀ, ਕਿਉਂਕਿ ਉਸ ਦੀ ਬਾਬਾ ਜੀ ਵਿੱਚ ਕੋਈ ਦਿਲਚਸਪੀ ਨਹੀਂ ਸੀ। ਉਹ ਦੇਵੀ ਦੇਵਤਾਵਾਂ ਦੀ ਪੂਜਾ ਕਰਨ ਵਾਲਾ ਸੀ। ਐਵੇਂ ਹੀ ਇੱਕ ਵਾਰ ਉਹਨਾਂ ਦੇ ਗੁਆਂਢ ਵਿੱਚ ਰਹਿਣ ਵਾਲੀ ਇੱਕ ਔਰਤ ਨੇ ਘਰ ਦੇ ਰਾਸ਼ਨ ਦੀ ਲਿਸਟ ਕਿਸ਼ਨ ਚੰਦ ਦੇ ਮੋਬਾਇਲ 'ਤੇ ਭੇਜ ਦਿੱਤੀ ਅਤੇ ਕਿਹਾ ਕਿ ਇਹ ਸਾਰਾ ਸਮਾਨ ਘਰ ਭੇਜ ਦੇਣਾ ਅਤੇ ਸਮਾਨ ਜ਼ਰੂਰੀ ਹੈ, ਕੋਈ ਵੀ ਵਸਤੂ ਰਹਿਣੀ ਨਹੀਂ ਚਾਹੀਦੀ, ਘਰ ਵਿੱਚ ਰਿਸ਼ਤੇਦਾਰ ਆ ਰਹੇ ਹਨ। ਤਾਂ ਲਿਸਟ ਨੂੰ ਕਿਸ਼ਨ ਚੰਦ ਨੇ ਆਪਣੇ ਨੌਕਰ ਨੂੰ ਦੇ ਦਿੱਤਾ ਅਤੇ ਕਿਹਾ ਕਿ ਸਾਰਾ ਸਮਾਨ ਕੱਢ ਲਵੋ। ਉਸ ਲਿਸਟ ਵਿੱਚ ਉਸ ਔਰਤ ਨੇ ਮਿਸ਼ਰੀ ਵੀ ਲਿਖੀ ਹੋਈ ਸੀ। ਜਦੋਂ ਨੌਕਰ ਸਾਰਾ ਸਮਾਨ ਪੈਕ ਕਰ ਰਿਹਾ ਸੀ ਤਾਂ ਨੌਕਰ ਨੇ ਦੇਖਿਆ ਕਿ ਬਾਕੀ ਸਾਰਾ ਸਮਾਨ ਤਾਂ ਹੈ, ਪਰ ਮਿਸ਼ਰੀ ਨਹੀਂ ਹੈ, ਖਤਮ ਹੋ ਗਈ ਹੈ। ਤਾਂ ਉਸ ਨੇ ਕਿਹਾ ਕਿ ਸੇਠ ਜੀ, ਮਿਸ਼ਰੀ ਸ਼ਾਮ ਤੱਕ ਭਿਜਵਾ ਦੇਵਾਂਗੇ। ਤਾਂ ਕਿਸ਼ਨ ਚੰਦ ਕਹਿਣ ਲੱਗਾ ਕਿ ਨਹੀਂ ਨਹੀਂ, ਉਹਨਾਂ ਦੇ ਘਰ ਰਿਸ਼ਤੇਦਾਰ ਆ ਰਹੇ ਹਨ ਅਤੇ ਉਹਨਾਂ ਨੇ ਕਿਹਾ ਹੈ ਕਿ ਕੋਈ ਵੀ ਸਮਾਨ ਰਹਿਣਾ ਨਹੀਂ ਚਾਹੀਦਾ। ਐਵੇਂ ਤਾਂ ਉਹ ਆਪਣੇ ਨਾਲ ਨਿਰਾਸ਼ ਹੋ ਕੇ ਸਾਹਮਣੇ ਵਾਲੀ ਦੁਕਾਨ ਤੋਂ ਜਾਣਗੇ ਤੇ ਮੈਂ ਨਹੀਂ ਚਾਹੁੰਦਾ ਕਿ ਮੇਰਾ ਗਾਹਕ ਟੁੱਟੇ। ਫਿਰ ਕਿਸ਼ਨ ਚੰਦ ਨੇ ਕਿਹਾ ਕਿ ਪਾਸੇ ਨੂੰ ਖੋਲ੍ਹ, ਉਸ ਪਾਸੇ ਨੂੰ ਖੋਲ੍ਹ, ਉੱਥੇ ਮਿਸ਼ਰੀ ਪਈ ਹੈ, ਉਹ ਬਾਕੀ ਦੇ ਸਮਾਨ ਨਾਲ ਪੈਕ ਕਰ ਦੇ। ਤਾਂ ਨੌਕਰ ਨੇ ਕਿਹਾ ਕਿ ਸੇਠ ਜੀ, ਇਹ ਤਾਂ ਉਹੀ ਪ੍ਰਸ਼ਾਦ ਹੈ ਜੋ ਤੁਸੀਂ ਉਸ ਦਿਨ ਸਤਸੰਗ ਘਰ ਤੋਂ ਲੈ ਕੇ ਆਏ ਸੀ। ਕਿਸ਼ਨ ਚੰਦ ਨੇ ਕਿਹਾ, ਹਾਂ ਭਾਈ, ਇਹ ਉਹੀ ਪ੍ਰਸ਼ਾਦ ਹੈ, ਪਰ ਇਹ ਮੇਰੇ ਕਿਸੇ ਕੰਮ ਦਾ ਨਹੀਂ ਹੈ। ਤੂੰ ਇੱਕ ਕੰਮ ਕਰ, ਇਸ ਨੂੰ ਪੈਕ ਕਰ ਦੇ, ਨਹੀਂ ਤਾਂ ਮੇਰਾ ਗਾਹਕ ਨਾਰਾਜ਼ ਹੋ ਜਾਵੇਗਾ। ਤਾਂ ਨੌਕਰ ਨੇ ਸੇਠ ਦੀ ਗੱਲ ਮੰਨ ਕੇ ਮਿਸ਼ਰੀ ਦੇ ਪੈਕਟ ਨੂੰ ਬਾਕੀ ਦੇ ਸਮਾਨ ਨਾਲ ਪੈਕ ਕਰ ਦਿੱਤਾ ਅਤੇ ਉਸ ਔਰਤ ਦੇ ਘਰ ਦੇ ਦਿੱਤਾ। ਹੁਣ ਕਿਸ਼ਨ ਚੰਦ ਬਹੁਤ ਖੁਸ਼ ਹੋ ਗਿਆ ਕਿ ਉਸ ਦੀ ਗਾਹਕ ਨਾਰਾਜ਼ ਨਹੀਂ ਹੋਈ। ਕੁਝ ਦਿਨ ਬਾਅਦ ਪਤਾ ਨਹੀਂ ਕੀ ਹੋਇਆ ਕਿ ਇੰਨੀ ਚੰਗੀ ਚੱਲਣ ਵਾਲੀ ਦੁਕਾਨ ਹੌਲੀ-ਹੌਲੀ ਘੱਟ ਚੱਲਣ ਲੱਗੀ। ਕੁਝ ਹੀ ਮਹੀਨੇ ਬਾਅਦ ਇੱਕ ਹਾਲ ਹੋ ਗਿਆ ਦੁਕਾਨ ਦਾ। ਕੁਝ ਹੀ ਮਹੀਨੇ ਬਾਅਦ ਕੀ ਹਾਲ ਹੋ ਗਿਆ ਦੁਕਾਨ ਦਾ? ਦੁਕਾਨ ਦਾ ਪਿਆ ਰਾਸ਼ਨ ਦੁਕਾਨ 'ਤੇ ਐਕਸਪਾਇਰ ਹੋਣ ਲੱਗਾ, ਪਰ ਰਾਸ਼ਨ ਵਿਕਦਾ ਹੀ ਨਹੀਂ ਸੀ ਅਤੇ ਗਾਹਕਾਂ ਨੂੰ ਨਾਰਾਜ਼ ਨਾ ਕਰਨ ਦੇ ਲਈ ਕਿਸ਼ਨ ਚੰਦ ਦਾ ਪ੍ਰਸ਼ਾਦ ਵੀ ਵੇਚ ਦਿੱਤਾ ਸੀ। ਹੁਣ ਉਹ ਗਾਹਕ ਹੀ ਉਸ ਦੇ ਗੁਆਂਢ ਵਾਲੀ ਦੁਕਾਨ ਤੋਂ ਸਮਾਨ ਲੈਣ ਲੱਗ ਗਏ। ਹੁਣ ਕਿਸ਼ਨ ਚੰਦ ਨੇ ਇੱਕ ਦਿਨ ਵਾਰ ਉਸ ਤੋਂ ਪੁੱਛਿਆ ਕਿ ਤੁਸੀਂ ਤਾਂ ਕਈ ਸਾਲਾਂ ਤੋਂ ਮੇਰੀ ਦੁਕਾਨ ਤੋਂ ਰਾਸ਼ਨ ਲੈਂਦੇ ਸਨ। ਕਿਸ਼ਨ ਚੰਦ ਨੇ ਇੱਕ ਗਾਹਕ ਤੋਂ ਪੁੱਛਿਆ ਕਿ ਤੁਸੀਂ ਤਾਂ ਮੇਰੀ ਦੁਕਾਨ ਤੋਂ ਕਈ ਸਾਲਾਂ ਤੋਂ ਰਾਸ਼ਨ ਲੈਂਦੇ ਸਨ, ਹੁਣ ਤੁਸੀਂ ਉੱਥੇ ਕਿਉਂ ਲੈਣ ਲੱਗ ਪਏ? ਉਹ ਕਹਿਣ ਲੱਗੀ ਕਿ ਜੇਕਰ ਮੈਨੂੰ ਪਹਿਲਾਂ ਪਤਾ ਹੁੰਦਾ ਕਿ ਉਸ ਦੀ ਦੁਕਾਨ ਦੇ ਰੇਟ ਤੁਹਾਡੇ ਨਾਲੋਂ ਘੱਟ ਹਨ ਤਾਂ ਮੈਂ ਕਦੇ ਵੀ ਤੁਹਾਡੇ ਤੋਂ ਰਾਸ਼ਨ ਨਾ ਲੈਂਦੀ। ਮੇਰੇ ਘਰ ਵਿੱਚ ਕੰਮ ਕਰਨ ਵਾਲੀ ਨੂੰ ਮੈਂ 100 ਰੁਪਏ ਦਿੱਤੇ ਅਤੇ ਕਿਹਾ ਕਿ ਦੁਕਾਨ ਤੋਂ ਲਾਲ ਮਿਰਚ ਦਾ ਪੈਕਟ ਲੈ ਕੇ ਆਵੇ, ਪਰ ਉਹ ਕਿਸ਼ਨ ਚੰਦ ਦੀ ਦੁਕਾਨ 'ਤੇ ਨਾ ਗਈ, ਉਹ ਸਾਹਮਣੇ ਵਾਲੀ ਦੁਕਾਨ ਤੋਂ ਮਿਰਚ ਲੈ ਗਈ ਅਤੇ ਉਸਨੇ ਮੈਨੂੰ 20 ਰੁਪਏ ਵੀ ਵਾਪਸ ਕਰ ਦਿੱਤੇ। ਜਦੋਂ ਮੈਂ ਉਸ ਨੂੰ ਪੁੱਛਿਆ ਤਾਂ ਉਸਨੇ ਮੈਨੂੰ ਕਿਹਾ ਕਿ ਮੈਂ ਦੂਜੀ ਦੁਕਾਨ ਤੋਂ ਲੈ ਕੇ ਆਈ ਹਾਂ ਅਤੇ ਜਦੋਂ ਮੈਂ ਬਾਕੀ ਰਾਸ਼ਨ ਦੇ ਰੇਟ ਵੀ ਦੇਖੇ ਤਾਂ ਉਹ ਵੀ ਕਾਫੀ ਘੱਟ ਸਨ। ਤੁਸੀਂ ਤਾਂ ਮੈਨੂੰ ਕਈ ਸਾਲਾਂ ਤੋਂ ਲੁੱਟ ਰਹੇ ਹੋ। ਇਹ ਕਹਿ ਕੇ ਉਹ ਔਰਤ ਉੱਥੋਂ ਚਲੀ ਗਈ ਅਤੇ ਹੁਣ ਕਿਸ਼ਨ ਚੰਦ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਮੇਰੀ ਦੁਕਾਨ 'ਤੇ ਸੇਲ ਇੰਨੀ ਕਿਵੇਂ ਘੱਟ ਗਈ। ਹੌਲੀ-ਹੌਲੀ ਹਾਲਾਤ ਐਵੇਂ ਦੇ ਹੋ ਗਏ ਕਿ ਕਿਸ਼ਨ ਚੰਦ ਨੂੰ ਆਪਣੇ ਨੌਕਰ ਨੂੰ ਵੀ ਹਟਾਉਣਾ ਪਿਆ ਅਤੇ ਪੂਰਾ ਦਿਨ ਕਿਸ਼ਨ ਚੰਦ ਦੁਕਾਨ 'ਤੇ ਬੈਠ ਕੇ ਚਲਾ ਜਾਂਦਾ, ਪਰ ਗਾਹਕ ਨਾ ਦੇ ਬਰਾਬਰ ਹੀ ਆਉਂਦੇ ਸਨ। ਇੱਕ ਦਿਨ ਕਿਸ਼ਨ ਚੰਦ ਬਹੁਤ ਹੀ ਉਦਾਸ ਬੈਠਿਆ ਸੀ ਤਾਂ ਉਸ ਦੇ ਮਿੱਤਰ ਨੇ ਉਸ ਨੂੰ ਪੁੱਛਿਆ, ਕੀ ਹੋਇਆ ਹੈ, ਤੂੰ ਇੰਨਾ ਉਦਾਸ ਕਿਉਂ ਬੈਠਿਆ ਹੈ? ਤਾਂ ਕਿਸ਼ਨ ਚੰਦ ਨੇ ਕਿਹਾ ਕਿ ਐਵੇਂ ਮੇਰੀ ਦੁਕਾਨ ਦਾ ਕੰਮ ਬਿਲਕੁਲ ਖਤਮ ਹੋ ਗਿਆ ਹੈ। ਤਾਂ ਓਮ ਪ੍ਰਕਾਸ਼ ਨੇ ਹੈਰਾਨੀ ਨਾਲ ਪੁੱਛਿਆ ਕਿ ਤੁਸੀਂ ਐਵੇਂ ਕਿਵੇਂ ਹੋ ਸਕਦਾ ਹੈ? ਮੈਨੂੰ ਵਿਸ਼ਵਾਸ ਹੈ ਕਿ ਬਾਬਾ ਜੀ ਦੇ ਪ੍ਰਸ਼ਾਦ ਨੂੰ ਰੋਜ਼ ਖਾਣ ਨਾਲ ਤੇਰੇ ਕੰਮ ਹੋਰ ਵੀ ਜ਼ਿਆਦਾ ਵਧੇਗਾ, ਪਰ ਮੈਂ ਇਹ ਨਹੀਂ ਮੰਨ ਸਕਦਾ ਕਿ ਪ੍ਰਸ਼ਾਦ ਖਾਣ ਨਾਲ ਤੇਰਾ ਕੰਮ ਖਤਮ ਹੋ ਰਿਹਾ ਹੈ। ਓਮ ਪ੍ਰਕਾਸ਼ ਜੀ ਨੂੰ ਤਾਂ ਇਹ ਗੱਲ ਸਮਝ ਨਹੀਂ ਆ ਰਹੀ ਸੀ। ਓਮ ਪ੍ਰਕਾਸ਼ ਜੀ ਨੂੰ ਤਾਂ ਇਹੀ ਲੱਗ ਰਿਹਾ ਸੀ ਕਿ ਕਿਸ਼ਨ ਚੰਦ ਰੋਜ਼ ਪ੍ਰਸ਼ਾਦ ਨੂੰ ਖਾਂਦਾ ਹੋਵੇਗਾ, ਪਰ ਫਿਰ ਕਿਸ਼ਨ ਚੰਦ ਨੇ ਥੋੜ੍ਹੀ ਦੇਰ ਬਾਅਦ ਓਮ ਪ੍ਰਕਾਸ਼ ਨੂੰ ਸੱਚ ਦੱਸ ਦਿੱਤਾ। ਮੇਰੇ ਤੋਂ ਗਲਤੀ ਹੋ ਗਈ ਸੀ, ਮੈਂ ਉਹ ਪੈਕੇਟ ਵੇਚ ਦਿੱਤਾ ਸੀ, ਉਸ ਤੋਂ ਬਾਅਦ ਹੀ ਮੇਰੀ ਦੁਕਾਨ ਦਾ ਇਹ ਹਾਲ ਹੋ ਗਿਆ ਹੈ। ਤਾਂ ਇਹ ਸਭ ਸੁਣ ਕੇ ਓਮ ਪ੍ਰਕਾਸ਼ ਹੈਰਾਨ ਹੋ ਗਿਆ ਅਤੇ ਕਿਸ਼ਨ ਚੰਦ ਨੂੰ ਬਹੁਤ ਗੁੱਸਾ ਕਰਨ ਲੱਗ ਪਿਆ ਅਤੇ ਕਿਹਾ ਕਿ ਮੈਂ ਤੈਨੂੰ ਕਿਹਾ ਸੀ ਕਿ ਪ੍ਰਸ਼ਾਦ ਦੀ ਬੇਕਦਰੀ ਨਹੀਂ ਹੋਣੀ ਚਾਹੀਦੀ। ਕਿਸ਼ਨ ਚੰਦ ਨੇ ਉਸ ਕੋਲੋਂ ਮਾਫ਼ੀ ਮੰਗੀ ਅਤੇ ਕਿਸ਼ਨ ਚੰਦ ਕਹਿਣ ਲੱਗਾ ਕਿ ਹੇ ਭਾਈ, ਹੁਣ ਤੂੰ ਮੈਨੂੰ ਇਹ ਮੁਸ਼ਕਿਲ ਵਿੱਚੋਂ ਬਾਹਰ ਕੱਢ ਲੈ। ਮੈਂ ਹੁਣ ਕੀ ਕਰਾਂ ਅਤੇ ਜਿਸ ਔਰਤ ਨੂੰ ਨਾਰਾਜ਼ ਨਾ ਕਰਨ ਦੇ ਲਈ ਮੈਂ ਇਹ ਪ੍ਰਸ਼ਾਦ ਵੇਚਿਆ ਸੀ, ਅੱਜ ਉਹ ਵੀ ਮੇਰੇ ਨਾਲ ਬਹੁਤ ਨਾਰਾਜ਼ ਹੈ। ਅੰਤ ਉਹ ਮੈਨੂੰ ਬਹੁਤ ਕੁਝ ਕਹਿ ਕੇ ਚਲੀ ਗਈ। ਓਮ ਪ੍ਰਕਾਸ਼ ਨੇ ਕਿਹਾ ਕਿ ਤੂੰ ਚਿੰਤਾ ਨਾ ਕਰ, ਮਾਲਿਕ ਦੇ ਘਰ ਮਾਫ਼ੀ ਤਾਂ ਹੈ। ਮੈਂ ਕੁਝ ਦਿਨ ਵਿੱਚ ਡੇਰੇ ਜਾ ਰਿਹਾ ਹਾਂ, ਤੂੰ ਮੇਰੇ ਨਾਲ ਚੱਲ ਪਈਂ ਅਤੇ ਆਪਣੇ ਕੀਤੇ ਹੋਏ ਕੰਮਾਂ ਦੀ ਮਾਫ਼ੀ ਮੰਗ ਲੈਣਾ ਅਤੇ ਦੁਬਾਰਾ ਉੱਥੋਂ ਤੋਂ ਲਿਆਏ ਪ੍ਰਸ਼ਾਦ ਦੀ ਕਦਰ ਕਰਨਾ।
ਤਾਂ ਕੁਝ ਦਿਨਾਂ ਬਾਅਦ ਉਹ ਰੇਲ ਗੱਡੀ ਵਿੱਚ ਬੈਠ ਕੇ ਡੇਰੇ ਪਹੁੰਚ ਗਏ ਅਤੇ ਕਿਸ਼ਨ ਚੰਦ ਆਪਣੇ ਕੀਤੇ ਹੋਏ ਕੰਮਾਂ ਤੇ ਬਹੁਤ ਪਛਤਾ ਰਿਹਾ ਸੀ ਅਤੇ ਬਾਬਾ ਜੀ ਤੋਂ ਮਾਫੀ ਮੰਗਦਾ ਹੈ। ਅਤੇ ਜਦੋਂ ਇਹ ਦੋਵੇਂ ਪ੍ਰਸ਼ਾਦ ਲੈ ਕੇ ਘਰ ਆਏ ਸਨ ਤਾਂ ਕਿਸ਼ਨ ਚੰਦ ਬਾਬਾ ਜੀ ਦੀ ਇੱਕ ਫੋਟੋ ਵੀ ਖਰੀਦ ਲਿਆਇਆ ਸੀ ਤੇ ਭਰੋਸਾ ਸੀ ਕਿ ਜੋ ਸਜ਼ਾ ਦੇ ਸਕਦਾ ਹੈ, ਉਹ ਮਾਫ ਵੀ ਜ਼ਰੂਰ ਕਰੇਗਾ। ਤੇ ਮੁੰਬਈ ਪਹੁੰਚ ਕੇ ਕਿਸ਼ਨ ਚੰਦ ਹਰ ਰੋਜ਼ ਸਤਸੰਗ ਘਰ ਜਾਣ ਲੱਗਾ ਅਤੇ ਸੇਵਾ ਕਰਨ ਲੱਗ ਪਿਆ ਅਤੇ ਪ੍ਰਸ਼ਾਦ ਦੇ ਦੋ ਦਾਣੇ ਹਰ ਰੋਜ਼ ਪੂਰੀ ਸ਼ਰਧਾ ਨਾਲ ਰੋਜ਼ ਖਾਣ ਲੱਗ ਪਿਆ। ਮਾਲਕ ਦੀ ਕਿਰਪਾ ਹੋਣ ਲੱਗੀ ਅਤੇ ਹੌਲੀ ਹੌਲੀ ਦੁਬਾਰਾ ਦੁਕਾਨ ਚੱਲਣ ਲੱਗੀ ਅਤੇ ਹੁਣ ਉਸ ਨੂੰ ਬਾਬਾ ਜੀ ਤੇ ਇੰਨਾ ਵਿਸ਼ਵਾਸ ਹੋ ਗਿਆ ਕਿ ਉਹ ਇੱਕ ਸਤਸੰਗੀ ਬਣ ਗਿਆ। ਕੁਝ ਮਹੀਨਿਆਂ ਦੇ ਬਾਅਦ ਨਾਮਦਾਨ ਵੀ ਲੈ ਲਿਆ, ਪਰ ਉਸ ਨੂੰ ਪਹਿਲੀ ਵਾਰ ਵਿੱਚ ਪਰਚੀ ਨਹੀਂ ਮਿਲੀ। ਉਸ ਨੇ ਹਿੰਮਤ ਨਹੀਂ ਹਾਰੀ। ਦੁਬਾਰਾ ਤੋਂ ਕੁਝ ਮਹੀਨਿਆਂ ਬਾਅਦ ਉਸ ਨੇ ਆਪਣਾ ਨਾਮ ਲਿਖਵਾ ਦਿੱਤਾ ਅਤੇ ਉਸ ਨੂੰ ਨਾਮਦਾਨ ਦੀ ਬਖਸ਼ਿਸ਼ ਹੋ ਗਈ। ਸਾਧ ਸੰਗਤ ਜੀ, ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਜੇਕਰ ਆਪਣਾ ਮਨ ਪ੍ਰਸ਼ਾਦ ਲੈਣ ਲਈ ਨਹੀਂ ਮੰਨਦਾ ਤਾਂ ਨਾ ਲਵੋ, ਪਰ ਜੇਕਰ ਪ੍ਰਸ਼ਾਦ ਲੈ ਲਿਆ ਹੈ ਤਾਂ ਉਸ ਪ੍ਰਸ਼ਾਦ ਦੀ ਕਦਰ ਕਰਨੀ ਚਾਹੀਦੀ ਹੈ, ਕਿਉਂਕਿ ਇਹ ਮਾਲਕ ਦਾ ਆਸ਼ੀਰਵਾਦ ਹੁੰਦਾ ਹੈ ਜੋ ਕਿ ਹਰ ਇੱਕ ਵਿਅਕਤੀ ਨੂੰ ਨਸੀਬ ਨਹੀਂ ਹੁੰਦਾ। ਰਾਧਾ ਸੁਆਮੀ।